ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਸਾਹਮਣੇ ਤੁਸੀਂ ਦੇਖ ਰਹੇ ਹੋ ਕਈ ਵਾਰ ਦੀ ਚੈਂਪੀਅਨ ਰੇਸ਼ਮਾ ਮੱਝ। ਅੱਜ ਇਹ ਪਹੁੰਚੀ ਹੋਈ ਆ ਮੋਗੇ ਜ਼ਿਲ੍ਹੇ ਦੇ ਚੜਿੱਕ ਮੰਡੀ ਦੇ ਵਿੱਚ, ਜਿੱਥੇ D L F A ਦਾ ਪਹਿਲਾ ਅੰਤਰਰਾਸ਼ਟਰੀ ਮੇਲਾ ਲੱਗਣ ਜਾ ਰਿਹਾ। ਦੁੱਧ ਚਵਾਈ ਵਾਲੇ ਮੁਕਾਬਲੇ 'ਚ ਪਹੁੰਚੀ ਆ। ਇੱਧਰ ਇੱਕ ਦੋ ਦੰਦ ਝੋਟੀ ਖੜੀ ਆ ਤੇ ਨਾਲ ਦੋ ਦੰਦ ਝੋਟੀ ਦਾ ਬੱਚਾ। ਇਹ ਚਾਰੇ ਜਾਨਵਰ Sukhbir Dhanda ਜੀ ਆਪਣੇ ਹਰਿਆਣੇ ਤੋਂ ਉਹ ਲੈ ਕੇ ਪਹੁੰਚੇ ਆ। ਇਹਦੇ ਸੱਜੇ ਹੱਥ ਵੀਰੇ ਆ ਗਈ ਆ ਨੀਲੀ ਰਾਵੀ ਦੀ ਝੋਟੀ ਇੱਕ, ਜਿਹਨੂੰ ਬਾਈ ਅਮਨਦੀਪ ਲੈ ਕੇ ਆਇਆ। P D F A ਮੇਲੇ ਦੇ ਵਿੱਚ ਤੀਜੇ ਨੰਬਰ ਤੇ ਰਹੀ ਸੀ ਦੁੱਧ ਚਵਾਈ ਦੇ ਵਿੱਚ। ਇਸ ਤੋਂ ਪਿੱਛੇ ਇੱਕ ਕੱਟਾ ਤੇ ਮੱਝ ਬਾਈ ਜੀਤ ਲਾਲਿਆਣੇ ਵਾਲਾ ਡਾਕਟਰ ਆ ਜਿਹੜਾ। ਤੇ ਮੰਡੀ ਦੇ ਵਿੱਚ ਵੀਰੇ ਰੌਣਕ ਦੇਖੋ, ਅੱਜ ਸਤਾਰਾਂ ਤਰੀਕ ਨੂੰ ਬਾਰਾਂ ਕੁ ਵਜੇ ਵੀਡੀਓ ਬਣਾ ਰਿਹਾ ਮੈਂ, ਦੁਪਹਿਰ ਦੇ ਬਾਰਾਂ ਵਜੇ। ਮੰਡੀ ਦੇ ਵਿੱਚ ਪੂਰੀ ਰੌਣਕ ਆ ਵੀਰੇ ਜਿਹੜੀ ਭਰਨੀ ਸ਼ੁਰੂ ਹੋ ਗਈ ਆ ਤੇ ਮੈਨੂੰ ਲੱਗਦਾ ਵੀ ਸ਼ਾਮ ਤੱਕ ਪੂਰਾ ਇਕੱਠ ਵੱਧ ਜਾਣਾ ਇੱਥੇ। ਘੱਟੋ ਘੱਟ ਵੀਹ ਪੱਚੀ ਜਾਨਵਰ ਆ ਜਿਹੜੇ ਇੱਥੇ ਪਹੁੰਚ ਚੁੱਕੇ ਆ, ਜਿਹਦੇ ਵਿੱਚ ਕੁਛ ਦੁੱਧ ਚਵਾਈ ਵਾਲੀਆਂ ਮੱਝਾਂ, ਕੁਛ ਝੋਟੇ ਤੇ ਕੁਛ ਛੋਟੇ ਕੱਟੇ ਪਹੁੰਚੇ ਹੋਏ ਆ। ਤੇ ਜਿੰਨੇ ਕੁ ਵੀਰ ਆਪਣੀ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇਸ ਮੇਲੇ ਦੇ ਵਿੱਚ ਆ ਕੇ ਇਸ ਮੇਲੇ ਦਾ ਹਿੱਸਾ ਬਣੋ। ਸਾਹਮਣੇ ਜੀਤ ਲਾਲਿਆਣੇ ਵਾਲੇ ਬਾਈ ਦੀ ਮੱਝ ਮੈਂ ਫਰੰਟ ਤੋਂ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ। ਇਹ ਵੀਰੇ ਦੋ ਹਜ਼ਾਰ ਇੱਕੀ ਦੇ ਵਿੱਚ P D F A ਮੇਲੇ ਤੇ ਸਾਢੇ ਚੌਵੀ ਕਿਲੋ ਦੁੱਧ ਕੱਢ ਕੇ ਚੈਂਪੀਅਨ ਬਣੀ ਸੀਗੀ। ਪਿੱਛੇ ਜਿਹੜਾ ਕੱਟਾ ਖੜਾ ਇਹ ਵੀ ਬਾਈ ਜੀਤ ਡਾਕਟਰ ਲਾਲਿਆਣੇ ਵਾਲਾ ਲੈ ਕੇ ਆਇਆ। ਤੇ ਇੱਕ ਵਾਰੀ ਕੈਮਰਾ ਫੇਰ ਆਪਾਂ ਮਾਰ ਲਈਏ ਬਾਈ ਜੀ ਸੁਖਬੀਰ ਢਾਂਡੇ ਵਾਲੇ ਜਾਨਵਰਾਂ ਤੇ। ਦੋਨੇ ਪਸ਼ੂ ਆ ਜਿਹੜੇ ਬਾਈ ਸੁਖਬੀਰ ਢਾਂਡਾ ਲੈ ਕੇ ਆਇਆ ਇਹ। ਤੇ ਜਿਹੜੀ ਬਾਈ ਜੀ ਰੇਸ਼ਮਾ ਮੱਝ ਆ ਜਾਂ ਹੋਰ ਮੱਝਾਂ ਜਿੰਨੀਆਂ ਵੀ ਚੈਂਪੀਅਨ ਬਣੀਆਂ ਹੋਈਆਂ ਪਹਿਲਾਂ ਮੇਲਿਆਂ ਦੇ ਵਿੱਚ ਵੱਧ ਦੁੱਧ ਕੱਢ ਕੇ, ਇਹਨਾਂ ਦੇ ਲਈ ਇੱਕ ਅਲੱਗ ਕੈਟਾਗਰੀ ਬਣਾਈ ਗਈ ਹੈ। ਚੈਂਪੀਅਨ ਮੱਝਾਂ ਦੀ ਜਿਹੜੀ ਦੁੱਧ ਦੀ ਚਵਾਈ ਆ ਉਹ ਇੱਕ ਅਲੱਗ ਕੈਟਾਗਰੀ ਦੇ ਵਿੱਚ ਹੋਊਗੀ ਤੇ ਜਿਹੜੇ ਨਵੇਂ ਜਾਨਵਰ ਆ ਵੀਰੇ ਉਹਨਾਂ ਦੀ ਅਲੱਗ ਕੈਟਾਗਰੀ ਦੇ ਵਿੱਚ ਹੋਊਗੀ, ਤਾਂ ਕਿ ਜਿਹੜੇ ਨਵੇਂ ਕਿਸਾਨ ਆ ਹਰੇਕ ਬੰਦੇ ਨੂੰ ਮੇਲਾ ਜਿੱਤਣ ਦਾ ਮੌਕਾ ਮਿਲ ਸਕੇ। ਤਾਂ ਇੱਧਰਲੇ ਪਾਸੇ ਵੀਰੇ ਜਿਹੜੇ ਜਾਨਵਰ ਬੈਠੇ ਆ ਇਹ ਬਾਈ ਫਰੀਦਕੋਟ ਤੋਂ ਪਹੁੰਚੇ ਆ। ਇਹਨਾਂ ਬਾਈ ਹੁਣਾਂ ਕੋਲੇ ਪਿੱਛੇ ਤੁਸੀਂ ਇੱਕ ਝੋਟਾ ਦੇਖ ਰਹੇ ਆ ਜਿਹੜਾ ਫਤਿਹ ਨਾਂ ਰੱਖਿਆ, ਇਹ ਬੱਧਨੀ ਵਾਲੇ ਬਲੀ ਦਾ ਜੀ। ਤੇ ਇਹਦੀ ਮਾਂ ਦਾ ਦੁੱਧ ਪਹਿਲੇ ਸੂਏ ਦਾ ਅਠਾਰਾਂ ਪਲੱਸ ਦੱਸ ਰਹੇ ਆ ਬਾਈ ਹੁਣੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮੇਲੇ ਦੀਆਂ ਹੋਰ ਅਪਡੇਟ ਦੇਖ।